ਉੱਚੇ ਬੱਚੇ ਦੇ ਵਿੱਚ ਆ, ਇਹ ਵੀ ਵਿਕਾਊ ਆ।
ਸਾਢੇ ਚਾਰ ਪੰਜ ਮਹੀਨੇ ਹੋ ਗਏ ਆ।
ਹਾਂਜੀ।
ਮਗਰ ਇਹਦੇ ਕੱਟੀ ਆ।
ਮਗਰ ਕੱਟੀ ਆ, ਬਾਹਰ ਕੱਟੀ ਵੀ ਬੰਨੀ ਜਾਂਦੀ, ਕੱਟੀ ਵੀ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ।
ਇਹ ਕੱਟੀ ਆ ਮਗਰ ਇਹਦੇ ਤੇ ਬਿਲਕੁਲ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਤੂਤ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਬਾ ਜੀ ਉਹਨਾਂ ਕੋਲ ਆਏ ਆ, ਨਿਸ਼ਾਨ ਸਿੰਘ ਉਹਨਾਂ ਦੇ ਕੋਲ। ਵੀਡੀਓ ਆਪਣੀ ਅੱਜ ਪਹਿਲੀ ਹੈ ਇਸ ਘਰੋਂ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਪਸ਼ੂ ਸੇਲ ਪਰਚੇਜ ਦਾ ਵੀ ਉਹਨਾਂ ਨੇ ਨਵਾਂ ਹੀ ਕੰਮ ਸ਼ੁਰੂ ਕੀਤਾ, ਮਾਲ ਆਇਆ ਗਿਆ ਰਹੂਗਾ ਇਸ ਕਿੱਲੇ ਤੇ। ਬਾਕੀ ਮੇਰਾ ਭਰਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਆਪਣਾ ਕਰਕੇ ਪੁੱਛਗਿੱਛ ਕਰਦੇ ਰਿਹਾ ਕਰੋ, ਠੀਕ ਆ ਜੀ। ਸੋ ਤੂਤ ਪੰਘਾਲੇ ਤੋਂ ਸਿਰਫ ਕੋਈ ਚਾਰ ਕਿਲੋਮੀਟਰ ਤੁਹਾਨੂੰ ਅੱਗੇ ਆਉਣਾ ਪੈਣਾ ਜਦੋਂ ਆਪਾਂ ਤੂਤ ਪਿੰਡ ਨੂੰ ਆਉਂਦੇ ਆ, ਪੰਘਾਲੇ ਨੂੰ ਆਉਂਦੇ ਆ, ਠੀਕ ਆ ਜੀ, ਕੋਟ ਬੁੱਢੇ ਤੋਂ, ਠੀਕ ਹੈ ਜੀ।
ਕੋਟ ਬੁੱਢੇ ਤੋਂ।
ਕੋਟ ਬੁੱਢੇ ਤੋਂ ਸਿਰਫ ਕੋਈ ਚਾਰ ਕਿਲੋਮੀਟਰ ਦੀ ਦੂਰੀ ਆ। ਤੇ ਮੇਰਾ ਵੀਰ ਕੋਈ ਵੀ ਪੱਟੀ ਵਾਲੀ ਸਾਈਡ ਤੋਂ ਆ ਰਿਹਾ ਤੇ ਜਿਹੜਾ ਚੀਮੇ ਬਰਵਾਲਾ ਦੁੱਬਲੀ ਤੋਂ ਹੁੰਦੀ ਹੋਈ ਕੋਟ ਬੁੱਢੇ ਤੇ ਅੱਗੇ ਖੇਮਕਰਨ ਨੂੰ ਸੜਕ ਜਾਂਦੀ ਆ, ਤੇ ਬਿਲਕੁਲ ਇਸੇ ਸੜਕ ਦੇ ਉੱਪਰ ਬਾਣੀ ਡੇਰੀ ਆ, ਉਹਦੇ ਬਿਲਕੁਲ ਆਪੋਜ਼ਿਟ ਜਿਹੜੀ ਇਹ ਸੜਕ ਬਾਬਾ ਜੀ ਉਹਨਾਂ ਦੇ ਘਰਾਂ ਵੱਲ ਨੂੰ ਆ ਜਾਂਦੀ ਹੈ, ਠੀਕ ਆ ਜੀ। ਤੇ ਬਾਕੀ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਲਿਓ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਇਸ ਵਕਤ ਦੁੱਧ ਤੇ ਚੱਲਣ ਦੇ ਤਿੰਨ। ਇੱਕ ਉੱਚੇ ਬੱਚੇ ਦੇ ਵਿੱਚ ਮੱਝ ਦਿਖਾ ਦਿਆਂਗੇ, ਅੱਗੇ ਬਣੀ ਸੌਰੀ ਵੀ ਉਹ ਕਿੰਨੇ ਦਿਨਾਂ ਦੀ ਆ, ਉਹ ਪੂਰੀ ਡਿਟੇਲ 'ਚ ਚੱਲਾਂਗੇ। ਇੱਕ ਤਾਜ਼ੀ ਸੂਈ ਵਹਿੜ ਆ, ਇੱਕ ਬਗੈਰ ਬੱਚਿਓਂ ਵਹਿੜ ਤੁਹਾਨੂੰ ਦਿਖਾ ਦਿਆਂ। ਗੱਲਬਾਤ ਅੱਜ ਤਰੀਕ ਤੀਹ ਅਗਸਤ ਆ, ਸਮਾਂ ਕੋਈ ਮਾਰਨਿੰਗ ਦੇ ਨੌ ਕੁ ਵਜੇ। ਸਭ ਤੋਂ ਪਹਿਲਾਂ ਹਰਜੀਤ ਸਿੰਘ ਪਹੁੰਚ ਗਏ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪਹੁੰਚ ਗਏ ਜੀ, ਪਹੁੰਚ ਗਏ, ਚੜ੍ਹਦੀ ਕਲਾ ਜੀ।
ਠੀਕ ਠਾਕ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ ਨਿਸ਼ਾਨ ਸਿੰਘ ਜੀ ਠੀਕ ਠਾਕ?
ਚੜ੍ਹਦੀ ਕਲਾ ਮੇਰਾ।
ਹੋਰ Rajsandhu Farming channel ਦੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂ, ਹੋਰ ਵੀ ਹਰਜੀਤ ਸਿੰਘ ਚਲੋ ਸ਼ੁਕਰ ਹੈ ਮਾਲਕ ਦਾ।
ਚੜ੍ਹਦੀ ਕਲਾ, ਠੀਕ ਠਾਕ, ਤੁਸੀਂ ਸੁਣਾਓ?
ਤੇ ਬਾਕੀ ਬਾਬਾ ਜੀ ਨੇ ਆਪਣੇ ਰਿਸ਼ਤੇਦਾਰ ਵੀ ਆ।
ਹਾਂਜੀ, ਇਹ ਆਪਣੇ ਸੰਧੂ ਸਾਹਿਬ ਵੱਡੇ ਤੇ ਥੋੜਾ ਜਿਹਾ ਹੁਕਮ ਲੱਗਾ ਸੀ ਵੀ ਇੱਕ ਨਹੀਂ ਝੱਕ ਜਿਆ ਵਾ ਤੇ ਖੋਲਣਾ।
ਆ
ਉਦਾਂ ਤੇ ਸੰਧੂ ਸਾਡਾ ਰਿਸ਼ਤੇਦਾਰ ਕਿਸੇ ਗੱਲ ਨਹੀਂ ਕਰ ਦਿੰਦਾ ਕਿਸੇ ਨਾਲ, ਇੱਧਰ ਥੋੜਾ ਝੱਕ ਜਿਆ ਸੀ ਤੇ ਮੈਂ ਚਲੋ ਖਿਲਾ ਦਿੰਦੇ ਹਾਂ।
ਆਹਾ ਆ ਹੋ ਜਾਂਦਾ ਫਿਰ ਪਹਿਲੀ ਵਾਰ ਅੱਗੇ ਆਉਣਾ ਥੋੜਾ ਵੀਡੀਓ ਤੇ, ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਵੈਸੇ ਵੀਰ ਹੋਣੀ ਵਪਾਰ ਦਾ ਕੰਮ ਨਵਾਂ ਹੀ ਸ਼ੁਰੂਆਤ ਕੀਤੀ ਕਿ ਪਹਿਲਾਂ ਲੈ ਆਉਂਦੇ ਆ?
ਇਹ ਮਤਲਬ ਆ ਮਾਲ ਆ ਜਿਹੜਾ ਫਿਲਹਾਲ ਪਾਉਣ ਲਈ ਘਰ ਦਾ ਹੀ ਸਾਰਾ। ਹਾਂ ਇਹ ਹਾਂ ਇਹ ਵੈੜ ਵੀ ਆਪਣੇ ਕੋਲ ਆ ਜਿਹੜੀ ਲਈ ਆ ਦੋ ਮਹੀਨੇ ਪਹਿਲਾਂ ਆਈ ਆ, ਜਿਹੜੀ ਆ ਬੱਚੇ ਤੋਂ ਬਿਨਾਂ ਵਾ, ਸੋ ਇਹ ਤਾਜੀ ਲਈ ਜਿਹੜੀ ਇੱਕ ਨੰਬਰ ਵਾਲੀ ਆ, ਇਹ ਪਿਛਲੇ ਸੂਏ ਆਪਾਂ ਚੋਈ ਆ।
ਠੀਕ ਆ, ਇਹ ਘਰ ਦਾ ਹੀ ਅੱਜ। ਠੀਕ ਆ ਜੀ, ਠੀਕ ਹੈ, ਹੂੰ ਹੂੰ ਠੀਕ ਆ, ਠੀਕ ਆ।
ਮੱਝ ਵੀ ਆਪਣੇ ਕੋਲ ਘਰ ਦੀ ਆ। ਤੇ ਬਾਕੀ ਸਮੇਂ ਸਮੇਂ ਨਾਲ ਜੇ ਮਹਾਰਾਜ ਕਿਰਪਾ ਕੀਤੀ ਤੇ ਚਲੋ ਗਾਂ ਚੱਲਦਾ ਰਹੂ ਵੱਡਾ।
ਜਿਵੇਂ ਜਿਵੇਂ ਅੱਗੇ ਵਪਾਰ ਲੈਣ ਚ ਆਉਂਦੇ ਰਹੇ ਪਸ਼ੂ ਦਿਖਾਉਂਦੇ ਰਵਾਂਗੇ, ਹਨਾ।
ਹਾਂਜੀ ਹਾਂਜੀ, ਦਿਖਾਉਂਦੇ ਰਹਾਂਗੇ।
ਠੀਕ ਆ, ਲਓ ਵੀ ਸ਼ੁਰੂਆਤ ਕਰ ਲਵਾਂਗੇ ਦੋਸਤੋ। ਮੇਰਾ ਭਰਾ ਸਪੋਰਟ ਕਰੋ, ਵੱਧ ਤੋਂ ਵੱਧ ਸੇਵਾ ਮੁਹੱਈਆ ਕਰਾਓ, ਠੀਕ ਆ ਜੀ। ਚਾਹੇ ਉਹ ਮੈਡੀਕਲ ਹੋਵੇ ਸੇਵਾ, ਚਾਹੇ ਮਤਲਬ ਪਸ਼ੂਆਂ ਦੇ ਲਈ ਫੀਡ ਹੋਵੇ, ਚਾਹੇ ਤੂੜੀ ਹੋਵੇ, ਚੋਕਰ ਹੋਵੇ, ਠੀਕ ਆ ਜੀ। ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ, ਜਿਵੇਂ ਆਪਣੇ ਬਿਲਕੁਲ ਇਧਰੋਂ ਹਰੀਕੇ ਪੱਤਨ ਤੋਂ ਸਭਰਾਵਾਂ ਨੂੰ ਆਉਂਦੇ, ਇਸੇ ਬੰਨ ਦੇ ਉੱਪਰ ਬਹੁਤ ਸਾਰੇ ਪਸ਼ੂ ਕਿਸਾਨ ਆਪਣੇ ਪਸ਼ੂ ਪਾਲਕ ਵੀਰ ਉੱਤੇ ਪਸ਼ੂ ਬੰਨਾਂ ਦੇ ਉੱਪਰ ਲੈ ਕੇ ਬੈਠੇ ਆ। ਤੇ ਤੂੜੀ, ਚਾਰ, ਸਾਈਲੇਜ ਤੇ ਬਿਲਕੁਲ ਜਿਹੜੇ ਚੋਕਰ ਦੀ ਫੈਸਿਲਿਟੀ ਆ, ਜਿਹੜੀ ਸੇਵਾ ਉਹ ਜ਼ਰੂਰ ਮੁਹੱਈਆ ਕਰਵਾਉਣ। ਦੂਰੋਂ ਨੇੜਿਓਂ ਮੇਰੇ ਭੈਣ ਭਰਾ ਜਿੰਨੇ ਵੀ ਆ, ਸਿੱਖ ਸੰਗਤਾਂ ਨੇ, ਜਿੰਨੇ ਵੀ ਹੋਰ ਭੈਣ ਭਰਾ ਆਪਣੇ, ਠੀਕ ਹੈ, ਦਾਨੀ ਸੱਜਣ ਵੀਰ ਆ, ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਹੈ ਜੀ, ਕਿਉਂਕਿ ਬਿਲਕੁਲ ਹਜ਼ਾਰਾਂ ਏਕੜ ਜਿਹੜੀ ਫਸਲ ਮਰ ਚੁੱਕੀ ਆ ਦਰਿਆ ਦੇ ਵਿੱਚ ਜਿਹੜੀ ਆਉਂਦੀ ਆ, ਤੇ ਚਾਹੇ ਹਰਜੀਤ ਵੀਰ ਚਾਹੇ ਬੰਨ ਜਿਹੜੇ ਟੁੱਟ ਗਏ ਆ, ਚਾਹੇ ਦਰਿਆ ਦੇ ਵਿੱਚ ਆਉਂਦੀ ਆ, ਚਾਹੇ ਜਿਹੜੇ ਏਰੀਆ ਨੂੰ ਬੰਨ ਲੱਗਦੇ ਆ, ਉਹ ਬੰਨ ਟੁੱਟਣ ਕਰਕੇ ਹੋਰ ਵੀ ਜਿਹੜੇ
ਤੁਹਾਡੇ ਤੋਂ ਪਹਿਲਾਂ ਹੁਣੇ ਵੇਖ ਕੇ ਆਏ ਆ ਭਾਊਵਾਲ ਤੋਂ ਅੱਗੇ ਜਾ ਕੇ ਫੁੱਟ ਕੁ ਪਾਣੀ ਦਾ ਜਿਹੜਾ ਫਰਕ ਪਿਆ ਵਾ।
ਆ ਆ ਹਾਂ ਆ ਬਿਲਕੁਲ ਆ ਪਾਉਂਦੇ ਪਏ ਵੀਡੀਓ।
ਬਾਕੀ ਆਪਣੇ ਡਾਕਟਰ ਸਾਹਿਬ ਸਭਰਾ ਤੋਂ ਤੇ ਸਾਹਿਬ ਸਿੰਘ ਡਾਕਟਰ ਸਾਹਿਬ ਉਹ ਲਗਾਤਾਰ ਹੀ ਪਹੁੰਚਣ ਡਏ ਆ।
ਹਾਂ ਹਾਂ ਹਾਂ
ਤੇ ਇੱਥੇ ਜਿਹੜੀ ਆ ਇਧਰਲੇ ਬੰਨੇ ਆ, ਇਧਰਲੇ ਬੰਨੇ ਜੇ ਵੱਧ ਤੋਂ ਵੱਧ ਲੋੜ ਆ ਵੀ ਗੱਟੇ ਤੇ ਇੱਕ ਨੰਬਰ ਮਰੜਾ ਜਿਹੜਾ ਹਰੀਕਾ ਤੋਂ ਠਾਹ ਉਤਰੀ ਆ ਸਭਰਾ ਵੱਲੋਂ, ਤੇ ਇੱਕ ਨੰਬਰ ਮਰੜਾ ਇਹਨੂੰ ਢਾਹ ਲੱਗਣ ਡਈ ਆ।
ਬਿਲਕੁਲ ਹਾਂ
ਚਲੋ ਮਹਾਰਾਜ ਕਿਰਪਾ ਕਰੇ ਪਾਣੀ ਲਾਵੇ ਤੇ ਵਧੀਆ ਗੱਲ ਆ, ਨਹੀਂ ਤੇ ਵੱਧ ਤੋਂ ਵੱਧ ਸੰਗਤ ਨੂੰ ਇਹ ਆ ਵੀ ਉੱਥੇ ਸਭ ਤੋਂ ਪਹਿਲਾਂ ਖਾਲੀ ਤੋੜੇ ਜਿੰਨਾ ਕੁ ਹੋ ਸਕਦੇ ਆ ਜਾਂ ਕੋਈ ਟਰਾਲੀਆਂ ਮਿੱਟੀ ਦੀਆਂ ਆਪਣੇ ਕੋਲੋਂ ਲਿਆ ਸਕਦੇ ਆ, ਵੱਧ ਤੋਂ ਵੱਧ ਪਹੁੰਚਾਉਣ ਉੱਥੇ।
ਹੂੰ ਹਾਂ ਬਿਲਕੁਲ ਹਾਂ ਆ ਮਿੱਟੀ ਦੀਆਂ ਟਰਾਲੀਆਂ।
ਤਾਰਾ ਸਿੰਘ ਸਰਹਾਲੀ ਸਾਹਿਬ ਵਾਲੇ ਤੇ ਦਲ ਪੰਥ ਬਾਬਾ ਬਿਧੀ ਚੰਦ ਜੀ ਸੁਰ ਸਿੰਘ ਵਾਲੇ, ਜਿਨ੍ਹਾਂ ਨੇ ਵੱਧ ਤੋਂ ਵੱਧ ਮਤਲਬ ਸੰਗਤ ਉੱਥੇ ਪਹੁੰਚਾਈ ਆ ਤੇ ਬੜੇ ਦਿਨਾਂ ਦੇ ਹੀ ਉਹ ਜਦੋਂ ਦਾ ਬੰਨ ਦਾ ਕੰਮ ਚੱਲਣ ਡਿਆ ਕਾਰਜ ਇੱਥੇ ਪਹੁੰਚੇ ਹੋਏ ਆ।
ਹਾਂ ਬਿਲਕੁਲ
ਉਧਰੋਂ ਸੁਲਤਾਨਪੁਰ ਲੋਧੀ ਵੱਲੋਂ ਵੀ ਜਿਹੜੇ ਆ ਜਥੇਬੰਦੀਆਂ ਕੰਮ ਕਰ ਰਹੀਆਂ, ਵੀਹ ਪੰਜੀ ਦਿਨ ਹੋ ਗਏ ਆ ਜੀ।
ਬਿਲਕੁਲ ਜੀ ਬਿਲਕੁਲ। ਅਠਾਰਾਂ ਤੋਂ ਵੀਹ ਦਿਨ ਹੀ ਹੋ ਗਏ ਆ ਤਕਰੀਬਨ, ਵੀਹ ਬਾਈ ਦਿਨ ਹੀ ਹੋ ਗਏ ਆ। ਲਓ ਵੀ ਠੀਕ ਆ ਜੀ, ਤੇ ਵੱਧ ਤੋਂ ਵੱਧ ਮੇਰੇ ਭਰਾ, ਠੀਕ ਆ ਜੀ, ਇਸ ਟਾਈਮ ਇਸ ਮੌਕੇ ਤੇ ਵੱਧ ਤੋਂ ਵੱਧ, ਠੀਕ ਆ ਜੀ, ਸੇਵਾ ਲਈ ਪਹੁੰਚੋ। ਤੇ ਇਧਰੋਂ ਵੀਰ ਹਰਜੀਤ ਸ਼ੁਰੂਆਤ ਕਰ ਲਈਏ, ਤੇ ਬਾਬਾ ਜੀ ਇਧਰੋਂ ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੋਂ ਆਪਾਂ ਇਸੇ ਵੈੜ ਤੋਂ ਹੀ।
ਹਾਂਜੀ,
ਕੀ ਵੇਰਵਾ ਇਸ ਵੈੜ ਦਾ ਪੂਰਾ ਡਿਟੇਲ ਕਰ ਦਈਏ ਸਾਂਝੀ ਜੀ।
ਇਹਨਾਂ ਸੂਈ ਨੂੰ ਅੱਜ ਤੀਜਾ ਦਿਨ ਆ, ਪਰਸੋਂ ਸੂਈ ਆ।
ਤੀਜਾ ਦਿਨ ਅੱਜ ਸੂਈ ਨੂੰ, ਠੀਕ ਆ ਜੀ,
ਹਾਂਜੀ, ਇਹ ਥੱਲੇ ਕੋਈ ਬੋਲਾ ਹੈਗਾ ਵਾ ਕੋਈ ਸਾਢੇ ਨੌ ਦਸ ਕਿਲੋ, ਤੇ ਮਗਰ ਵੱਛੀ ਆ, ਟੀਕਾ ਭਰਾਇਆ ਆਪਾਂ ਆਪ ਹੀ ਇਹ।
ਠੀਕ ਆ ਜੀ। ਮਗਰ ਵੱਛੀ ਆ ਗਈ ਹੈ, ਠੀਕ ਆ ਜੀ।
ਹਾਂਜੀ, ਵੱਛੀ ਆ ਬਹੁਤ ਸੋਹਣੀ, ਲੰਮਾ ਧੁੰਨ ਹੈਗਾ।
ਮਗਰ ਦੋਸਤੋ ਆ ਵੱਛੀ ਤੁਸੀਂ ਚੈੱਕ ਕਰ ਲਓ, ਮਗਰ ਵੱਛੀ ਆ, ਨਾੜੂਆ ਨਾਲ ਆ ਬੱਚੇ ਦੇ, ਆ ਵੱਛੀ ਆ ਕ੍ਰੋਸ ਬਰੀਡ ਦੇ ਵਿੱਚ ਮਗਰ ਵੱਛੀ ਆ। ਇਹ ਤੀਜਾ ਕਿ ਸੂਆ ਵੈੜ?
ਹਾਂਜੀ ਹਾਂਜੀ, ਤੀਜਾ ਸੂਆ ਹੈ,
ਤੀਜਾ ਸੂਆ। ਤੇ ਆਪਣੇ ਕੋਲ ਪਹਿਲਾ ਦੂਜਾ ਸੂਆ ਆਪਾਂ ਹੀ ਚੁਆਈ ਕੀਤੀ ਜਾਂਦੀ, ਠੀਕ ਹੈ ਜੀ।
ਆਪਾਂ ਚੋਈ ਆ
ਹੁਣ ਇਸ ਵਕਤ ਬੋਲਾ ਦਸ ਕਿਲੋ ਹੈ, ਦਸ ਕਿਲੋ ਆ।
ਇਸ ਟਾਈਮ। ਹਾਂ, ਦਸ ਕਿਲੋ ਹੈਗਾ। ਹਾਂਜੀ,
ਤੇ ਇੱਕ ਸਾਈਡ ਜ਼ਰੂਰ ਹੈਗੀ ਹੈ, ਤੇ ਉਹ ਬਾਬਾ ਜੀ ਤੁਸੀਂ ਆਪ ਹੀ ਦੱਸ ਦਿਓ ਵੀ ਤੁਸੀਂ ਚੁਆਈ ਕੀਤੀ ਆ। ਮਗਰਲੇ ਥਾਂ ਤੁਸੀਂ ਦੱਸਿਆ ਵੀ ਮਗਰਲਾ ਥਾਂ ਅੱਧਾ ਹੈ ਨਾ,
ਹਾਂ, ਉਰਲਾ ਜਿਹੜਾ ਬਹਿਣੀ ਵਾਲਾ ਥਾਣਾ ਉਹ ਅੱਧਾ ਵਾ, ਪਿਛਲਾ ਥਾਣਾ ਜਿਹੜਾ ਵਾ।
ਠੀਕ ਆ ਜੀ। ਆ ਬਹਿਣੀ ਵਾਲਾ ਜਿਹੜਾ ਕਿਸਾਨ ਵੀਰ ਉਹ ਮਗਰਲਾ ਥਾਂ ਆ, ਤੇ ਅੱਧਾ ਅਗਲਾ ਅਗਲੇ ਨਾਲ ਬਰਾਬਰ ਹੈ ਹਨਾ, ਠੀਕ ਹੈ।
ਹਾਂਜੀ, ਬਾਕੀ ਗਿਲਟੀ ਗੁਲਟੀ ਬਾਕੀ ਤਿੰਨੇ ਬਰਾਬਰ ਆ, ਤੇ ਬਾਕੀ ਪਿਛਲੇ ਥਾਂ 'ਚ ਕੋਈ ਗਿਲਟੀ ਕੋਈ ਸੋਜ ਕੋਈ ਮਤਲਬ ਬਿਲਕੁਲ ਸਾਫ਼।
ਕੋਈ ਨਾੜ ਗੰਢ ਗਿਲਟੀ ਉਹ ਨਹੀਂ ਚੀਜ਼ ਹੈਗੀ ਜੀ, ਠੀਕ ਆ।
ਨਹੀਂ ਨਹੀਂ, ਬਿਲਕੁਲ ਸਾਫ਼ ਆ। ਹਾਂਜੀ
ਬਾਕੀ ਮਗਰਲਾ ਥਾਂ ਤੁਹਾਨੂੰ ਜਿਹੜਾ ਛੋਟਾ ਵੀ ਦਿਖਾਈ ਦਊਗਾ, ਉਹਦੇ 'ਚ ਧਾਰਾਂ ਘੱਟ ਨੇ, ਅੱਧਾ ਆਉਂਦਾ ਜ਼ਰੂਰ ਆ, ਅੱਧਾ ਆ, ਠੀਕ ਆ ਜੀ।
ਹਾਂਜੀ
ਉਹ ਮੇਰੇ ਭਰਾ ਦੀ ਸਮਝ ਜਿੱਦਾਂ ਮਰਜ਼ੀ ਤੁਸੀਂ ਵੇਖ ਕੇ ਚਾਕ ਕੇ ਤਸੱਲੀ ਕਰਕੇ ਲੈ ਜਾ ਜੇ। ਦਸ ਕਿਲੋ ਇਸ ਵਕਤ ਬੋਲਾ ਜਿਹੜਾ ਤੁਹਾਨੂੰ ਚਵਾ ਦਿੱਤਾ ਜਾਊਗਾ ਤੇ ਹੈ, ਠੀਕ ਆ ਜੀ। ਇਸੇ ਤਰ੍ਹਾਂ ਦੋਸਤੋ ਇਹਦੀ ਚਵਾਈ ਕੀਤੀ ਜਾਂਦੀ ਆ। ਐਂਡ ਦੇ ਵਿੱਚ ਆਪਾਂ ਇਸੇ ਵੈੜ ਦੀ ਪਿਛਲੇ ਸੂਬੇ ਦੀ, ਮਤਲਬ ਦੂਜੇ ਸੂਬੇ ਦੀ ਇੱਕ ਵੈੜ ਵੱਛੀ ਦਿਖਾਵਾਂਗੇ, ਉਹ ਵੀ ਬਾਬਾ ਜੀ ਰੀਸੇਲ ਕਰਦੇ ਪਏ ਆ, ਉਹ ਵੀ ਤੁਹਾਨੂੰ ਦਿੱਤੀ ਜਾਊਗੀ, ਠੀਕ ਆ ਜੀ। ਉਹਦਾ ਕੋਈ ਐਕਸਟਰਾ ਚਾਰਜੇਸ ਹੋਣਗੇ, ਉਹ ਤੁਹਾਨੂੰ ਐਂਡ ਦੇ ਵਿੱਚ ਵੱਛੀ ਦਿਖਾ ਦਾਂਗੇ ਇਸੇ ਵੈੜ ਦੀ। ਬਾਕੀ ਇੱਕ ਵਾਰੀ ਤੁਹਾਨੂੰ ਤੋਰਾ ਚੈੱਕ ਕਰਾ ਰਹੇ ਆ, ਬੈਕ ਸਾਈਡ ਤੋਂ ਤੁਸੀਂ ਮਾਰ ਸਕਦੇ ਹੋ ਝਾਤ, ਠੀਕ ਆ ਜੀ। ਇਸ ਵਾਰ ਵੀ ਮਗਰ ਵੱਛੀ ਹੈ ਜੀ।
ਹਾਂਜੀ, ਵੱਛੀ ਆ।
ਲਓ ਜੀ, ਇਸ ਵਾਰ ਵੀ ਮਗਰ ਵੱਛੀ ਨੂੰ ਜਨਮ ਦਿੱਤਾ। ਸੋ ਬਾਕੀ ਕ੍ਰੋਸ ਬਰੀਡ ਦੇ ਵਿੱਚ ਆ, ਜਿੱਦਾਂ ਆਪਣੇ ਬਹੁਤ ਭੈਣ ਭਰਾ ਪਸੰਦ ਕਰਦੇ ਵੀ ਚਲੋ ਦੁੱਧ ਸੰਘਣਾ ਹੁੰਦਾ ਵੈੜਾਂ ਦਾ, ਥਣ ਥੁਣ ਬਹੁਤ ਸੋਹਣਾ ਸਵਾਦੀ ਥਣ ਆ, ਮੁੱਠੀ ਮੁੱਠੀ ਥਣ ਆ, ਤਿੰਨੇ ਥਣ ਬਾਕੀ ਬਰਾਬਰ ਆ, ਕੱਲਾ ਇੱਕ ਮਗਰਲਾ ਥਣ ਮੇਰੇ ਭੈਣ ਭਰਾਵਾਂ ਨੂੰ ਆਪਾਂ ਕਨਫਰਮ ਵਾਰ-ਵਾਰ ਤਾਂ ਕਰਾਉਣੇ ਆ ਬਹੁਤੇ ਵੀਰ ਆਪਣੇ ਆਨਲਾਈਨ ਸੌਦਾ ਕਰ ਲੈਂਦੇ ਆ ਤੇ ਹਮੇਸ਼ਾ ਹੀ ਆਪਾਂ ਨੋਟ ਕਰਾਉਣੇ ਆ, ਚਾਹੇ ਹਰਜੀਤ ਸਿੰਘ ਹੋਣਾ ਕੋਲ ਪਹੁੰਚੀ ਹੋਈ ਹੈ, ਚਾਹੇ ਆਪਾਂ ਜਿਸ ਵੀ ਘਰ ਤੋਂ ਵੀਡੀਓ ਬਣਾਉਣੇ ਆ। ਆਇਆ ਜ਼ਰੂਰ ਕਰੋ ਮੇਰੇ ਭਰਾਵੋ, ਜ਼ਰੂਰ ਆਣ ਕੇ ਤਸੱਲੀ ਕਰਕੇ ਮਾਲ ਲੈ ਕੇ ਜਾਇਆ ਕਰੋ। ਬਾਅਦ ਵਿੱਚ ਤੁਹਾਡੇ ਸੌ ਤਰ੍ਹਾਂ ਦੇ ਲਾਂਭੇ ਹੁੰਦੇ ਆ ਵੀ ਆਪਾਂ ਆਨਲਾਈਨ ਚੀਜ਼ ਮੰਗਾਈ ਸੀ, ਵੀ ਦੱਸਿਆ ਕੁਝ ਹੋਰ ਆ, ਨਿਕਲਿਆ ਕੁਝ ਹੋਰ ਆ। ਉਹ ਜਿਹੜੀ ਮੁਸ਼ਕਲ ਦਾ ਸਾਹਮਣਾ ਤੁਹਾਨੂੰ ਨਾ ਕਰਨਾ ਪਵੇ, ਠੀਕ ਆ। ਤੇ ਬਾਕੀ ਆਹ ਇਹਦੀ ਡਿਟੇਲ ਆ, ਦਸ ਕਿਲੋ ਦੁੱਧ ਦਾ ਬੰਗਾ ਰੱਸੀ ਪਾਉਣਾ ਪਾ ਲਿਓ, ਅਦਰਵਾਈਜ਼ ਇਸੇ ਤਰ੍ਹਾਂ ਵੀ ਕੋਈ ਭੈਣ ਆਪਣੀ ਬੈਠ ਕੇ ਚਵਾਈ ਕਰ ਸਕਦੀ ਆ। ਤੇ ਇਹ ਵੀਰ ਜੀ ਕੀ ਮੁੱਲ ਰੱਖਿਆ, ਕੀ ਡਿਮਾਂਡ ਕਰਦੇ ਆ?
ਮੁੱਲ ਇਹਦਾ ਬਤਾਲੀ ਹਜ਼ਾਰ ਆ ਤੇ ਚਾਲੀ ਹਜ਼ਾਰ ਛੋਟ ਛੱਪਾ ਕਰਦਾ ਹੈ।
ਠੀਕ, ਚਾਲੀ ਹਜ਼ਾਰ ਚੋਂ ਯੈਸ ਨੋ ਵਾਲੇ ਕਰ ਦਈਏ ਛੋਟ ਚ, ਆਪਾਂ ਇੱਕੋ ਇੱਕ ਗੱਲ ਨਿਬੇੜ ਦੇਣੀ ਆਪਾਂ ਜਾਇਜ਼ ਕਰਕੇ।
ਛੋਟ ਛੱਪਾ ਅਠੱਤੀ ਹਜ਼ਾਰ।
ਅਠੱਤੀ ਹਜ਼ਾਰ ਜਾਣ ਦਿਓ, ਅਠੱਤੀ ਹਜ਼ਾਰ ਦੀ ਜਾਣ ਦਿਓ ਵਾਹਿਗੁਰੂ ਜੀ।
ਹਾਂਜੀ
ਆਹ ਵੱਛੀ ਹੈ ਮਗਰ ਅਠੱਤੀ ਹਜ਼ਾਰ ਦੀ ਵੈੜ ਮਿਲ ਜੂਗੀ, ਬਿਲਕੁਲ ਸੱਜਰਤਾ ਜੀ ਸੂਈ ਹੈ, ਨਾੜੂਆ ਨਾਲ ਆ, ਤਿੰਨਾਂ ਦਿਨਾਂ ਦੀ ਸੂਈ, ਥੱਲੇ ਨੌ ਦਸ ਕਿਲੋ ਬੋਲਾ।
ਹਾਂਜੀ।
ਅੱਗੇ ਇੱਕ ਬਗੈਰ ਬੱਚਿਆਂ ਤੁਹਾਨੂੰ ਵੈੜ ਦਿਖਾ ਦਿੰਦੇ ਆ, ਕ੍ਰਾਸ ਬਰੀਡ ਦੇ ਵਿੱਚ ਆ। ਤੇ ਇਹਦਾ ਵੀਰ ਕੀ ਵੇਰਵਾ, ਕੀ ਡਿਟੇਲ ਹੈ ਇਸ ਵੈੜ?
ਇਹ ਕੋਈ ਦੋ ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਦੋ ਕੁ ਮਹੀਨੇ ਹੋ ਗਏ ਜੀ।
ਹਾਂਜੀ, ਮਗਰ ਇਹਦੇ ਬੱਚਾ ਹੈ, ਬੱਚਾ ਫਿਰ ਤੁਹਾਨੂੰ ਪਤਾ ਹੀ ਹੈ ਕੌਣ ਅੱਜ ਕੱਲ੍ਹ ਸਾਂਭਦਾ ਉਸ ਕਰਕੇ ਥੋੜਾ,
ਠੀਕ ਆ, ਠੀਕ ਆ ਜੀ। ਥੋੜੀ ਘੇਰ ਕੂ ਕੇਅਰ ਕੂਰ ਘੱਟ ਕਰਨੀ ਸ਼ੁਰੂ ਕਰ ਦਿੱਤੀ, ਫਿਰ ਬੱਚਾ ਵੈਸੇ ਟਿੱਪ ਜਾਂਦੇ ਆ।
ਹਾਂ ਕੇਅਰ ਕਰਕੇ ਬਸ ਥੋੜਾ ਬੱਚਾ ਨਾ ਹੋ ਗਿਆ ਕੋਈ ਉਹਨੂੰ ਵੀਹ ਦਿਨ ਹੋ ਗਏ ਬੱਚੇ ਮਰੇ ਨੂੰ।
ਠੀਕ ਆ, ਇਸ ਵਕਤ ਸਹੀ ਟਾਈਮ ਦੋ ਕੁ ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਦੋ।
ਹਾਂ, ਦੋ ਮਹੀਨੇ ਦੋ ਮਹੀਨੇ ਅੰਦਰ ਹੀ ਆ, ਕੋਈ ਦੋ ਚਾਰ ਦਿਨਾਂ ਦੇ ਅੰਦਰ ਹੀ ਆ, ਤਾਂ ਨਹੀਂ ਆਏ ਦੋਵਾਂ ਤੋਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਇਸ ਵਕਤ ਦੁੱਧ ਕਿੰਨਾ ਚਵਾ ਦਈਏ?
ਇਸ ਟਾਈਮ ਇਹਦੇ ਲਈ ਦੁੱਧ ਜਿਹੜਾ ਆਪਾਂ ਮਿਲਣਾ ਵਾ ਉਹ ਸਾਢੇ ਗਿਆਰਾਂ ਕਿਲੋ ਦੁੱਧ ਹੈਗਾ ਹੈ।
ਸਾਢੇ ਗਿਆਰਾਂ ਕਿਲੋ।
ਹਾਂਜੀ, ਕਹਿਣ ਨੂੰ ਬਾਰਾਂ ਤੋਂ ਤੇਰਾਂ ਕਹਿ ਦਈਏ।
ਹੂੰ, ਮਾੜਾ ਮੋੜ ਕੇ ਜਿਹੜਾ ਡਿੱਕੇ ਲਈ ਵੰਗਾ ਵੰਗਾ ਪਾ ਲਈਦਾ, ਵੈਸੇ ਲੋੜ ਨਹੀਂ।
ਨਹੀਂ, ਕੋਈ ਲੋੜ ਨਹੀਂ ਕਿਸੇ ਤਰੀਕੇ ਦੀ।
ਲਓ ਵੀ ਇਸੇ ਤਰ੍ਹਾਂ ਬੈਠ ਕੇ ਚਵਾਈ ਕਰਨੀ ਆ, ਠੀਕ ਆ ਜੀ। ਤੇ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ, ਦੋ ਕੁ ਮਹੀਨਿਆਂ ਦੀ ਸੂਈ ਆ, ਕ੍ਰੋਸ ਬਰੀਡ ਆ।
ਹਾਂਜੀ
ਬਾਕੀ ਤੁਸੀਂ ਰੰਗ ਵੇਖ ਸਕਦੇ ਜੇ, ਗ੍ਰੇ ਤੇ ਬਿਲਕੁਲ ਬਲੈਕ ਕਲਰ ਦਾ ਕੰਬੀਨੇਸ਼ਨ ਚ ਆ, ਵਾਈਟ ਵਿੱਚ ਸਪੋਰਟ ਵੀ ਹੈਗੇ ਹਵਾਨੇ ਚੱਡੇ ਤੇ। ਆਹ ਫੇਸ ਕੁਆਲਿਟੀ ਆ, ਉਹਦਾ ਚਾਰੂ ਚੂਰੂ ਪੂਰੀ ਆ, ਕਰਮਾਂ ਵਾਲੀ ਖੁੱਲ ਕੇ ਖਾਂਦੀ ਪੀਂਦੀ ਆ।
ਬਿਲਕੁਲ। ਹਾਂਜੀ ਹਾਂਜੀ, ਭਾਵੇਂ ਚਾਰ ਪਾ ਦਿਓ, ਭਾਵੇਂ ਹਰੇ ਪਾ ਦਿਓ, ਜੋ ਮਰਜ਼ੀ ਪਾ ਦਿਓ, ਸਾਰਾ ਕੁਝ।
ਠੀਕ ਆ ਜੀ, ਠੀਕ ਆ। ਲਓ ਖੋਲ ਕੇ ਦਿਖਾ ਦਈਏ ਇਹਨੂੰ ਤਸੱਲੀ ਨਾਲ। ਚਾਰੇ ਥਣ ਦੋਸਤੋ, ਕਿਸੇ ਚੀਜ਼ ਦੇ ਵਿੱਚ ਵੀ ਮਾੜਾ ਮੋਟ ਵੀ ਡਿਫੈਕਟ ਹੋਇਆ ਤਾਂ ਪਹਿਲਾਂ ਹੀ ਗੱਲ ਦੱਸੀ ਜਾਊਗੀ। ਬਿਲਕੁਲ ਚਾਰੇ ਥਣ ਵਰਦੇ ਆ, ਇੱਕ ਸਾਰ ਬਿਲਕੁਲ ਅਗਲੇ ਪਿਛਲੇ ਬਰਾਬਰ ਵਰਦੇ ਆ। ਤੇ ਬਾਰਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਦੋ ਮਹੀਨਿਆਂ ਦੀ ਸੂਈ ਆ। ਹਾਈਟ ਕੱਦ ਦੀ ਗੱਲ ਕਰ ਲਈਏ ਤੇ ਮੀਡੀਅਮ ਅੰਗ ਕੇ ਕੋਈ ਵੀ ਭਰਾ ਸੌਦਾ ਕਰ ਲੇ, ਬਾਕੀ ਕੋਈ ਚੰਗੀ ਸੇਵਾ ਕਰ ਲੂਗਾ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਆ ਜੀ। ਚਲੋ ਕੋਈ ਭਰਾ ਚੰਗੀ ਕੇਅਰ ਕਰ ਲੂਗਾ ਤੇ ਦੁੱਧ ਵੀ ਇਹਨੇ ਕਰਮ ਵਾਲੀ ਨੇ ਚਵਾਈ ਇਹਨਾਂ ਤੇ ਸਰੀਰੋਂ ਥੋੜੀ ਜਿਹੀ ਹੋਰ ਭਰ ਗਈ ਤੇ ਗਾਂ ਫਿਰ ਰਾਜੀ ਹੋ ਗਈ ਤੇ ਆਉਣ ਵਾਲੇ ਸੀਜ਼ਨ ਦੇ ਵਿੱਚ ਫਿਰ ਚੰਗੇ ਪੈਸਿਆਂ ਦੀ ਆ, ਠੀਕ ਆ। ਸੋ ਦੂਜਾ ਕਿ ਸੂਆ ਓਰੀਜਨਲ ਕਿ ਤੀਜਾ ਹੋਊਗੀ ਬਾਬਾ ਜੀ?
ਨਹੀਂ, ਤੀਜਾ ਸੂਆ ਯਾਰ ਕਿਵੇਂ।
ਤੀਜਾ ਹੀ ਸੂਆ ਜੀ,
ਹਾਂਜੀ,
ਠੀਕ ਆ। ਸੋ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ, ਕ੍ਰਾਸ ਬਰੀਡ ਦੇ ਵਿੱਚ ਆ। ਤੇ ਕੀ ਮੁੱਲ ਕਰਦੇ ਪਏ ਜੀ, ਦੇ ਦਈਏ ਕਿੰਨੇ ਦੀ?
ਇਹਦਾ ਮੁੱਲ ਹੈਗਾ ਚਾਲੀ ਹਜ਼ਾਰ ਤੇ ਅਠੱਤੀ ਹਜ਼ਾਰ ਛੋਟ ਛੱਪਾ ਕਰ ਦਾਂਗੇ ਆਪਾਂ।
ਹਾਂਜੀ, ਅਠੱਤੀ ਹਜ਼ਾਰ ਚੋਂ ਦੋ ਮਹੀਨਿਆਂ ਦੀ ਸੂਈ ਹੈ, ਜਾਇਜ਼ ਕਰਕੇ ਦੇ ਦਈਏ।
ਹਾਂਜੀ,
ਆਪਾਂ ਤਾਂ ਹਮੇਸ਼ਾ
ਜਾਇਜ਼ ਬਿਲਕੁਲ ਹਾਂ ਨਾਲ ਪੈਂਤੀ ਹਜ਼ਾਰ ਆ।
ਹਾਂਜੀ ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ
ਠੀਕ ਆ ਜੀ। ਲਓ ਵੀ ਇਹ ਪੈਂਤੀ ਹਜ਼ਾਰ ਦੀ ਵੀਰ ਨਿਸ਼ਾਨ ਦਾ ਵੀ ਦੇ ਦਿਆਂਗੇ, ਹਾਂ ਨਾ ਜਿਹੜੀ ਪੈਂਤੀ ਹਜ਼ਾਰ ਦੀ ਆ। ਚਲੋ ਫਿਰ ਵੀ ਕੋਈ ਸੱਜਣ ਆਉਂਦਾ, ਠੀਕ ਆ ਜੀ, ਘਰੋਂ ਵੀਰ ਨੇ ਮਾਲ ਸੇਲ ਕਰਨਾ ਤੇ ਬਾਅਦ ਵਿੱਚ ਵਪਾਰ ਲੈਣ ਤੇ ਵੀਰ ਨੇ ਚੱਲਣਾ, ਠੀਕ ਹੈ ਜੀ। ਕੋਈ ਦੋ ਚਾਰ ਲੱਖ ਜਿਹੜੇ ਇਹਨਾਂ ਕੋਲ ਆਏ ਗਏ ਰਿਹਾ ਕਰਨੇ ਆ। ਤੇ ਇਹ ਅੱਜ ਤੁਹਾਨੂੰ ਪੈਂਤੀ ਹਜ਼ਾਰ ਦੀ ਬਾਹਰ ਮਿਲ ਜੂਗੀ, ਉਹ ਵੀ ਚਲੋ ਦੋ ਕੁ ਮਹੀਨਿਆਂ ਦੀ ਸੂਈ ਆ, ਬਾਕੀ ਕੋਈ ਜ਼ਿਆਦਾ ਸਮੇਂ ਵੀ ਨਹੀਂ ਹੋਇਆਗਾ, ਠੀਕ ਹੈ ਜੀ।
ਹਾਂਜੀ
ਦੋ ਮਹੀਨੇ ਚਲੋ ਵੈਸੇ ਵੀ ਪਸ਼ੂ ਹੋਇਆ ਹੋਵੇ ਤੇ ਆਪਾਂ ਕਹੇ ਟੋਕਰਾਂ ਦੇ ਵਿੱਚ ਵੀ ਬਣ ਸਕਦੇ ਹੋ ਤੁਸੀਂ ਵੈਸੇ, ਚਲੋ ਦੋ ਡੇਢ ਦੋ ਮਹੀਨੇ ਤੋਂ ਜਦੋਂ ਪਸ਼ੂ ਬਾਹਰ ਹੁੰਦਾ ਟੋਕਰਾਂ ਦੇ ਵਿੱਚ ਵੀ ਆਪਾਂ ਮੰਨ ਲੈਂਦੇ ਆ। ਜਾਇਜ਼ ਰੇਟ ਦੇ ਵਿੱਚ ਬਾਰਾਂ ਕਿਲੋ ਦੁੱਧ ਪੂਰਾ ਜੋਕ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ ਹਾਂਜੀ
ਠੀਕ ਆ, ਭੂਰ ਛਿੱਟੇ ਤੋਂ ਬਚਾ ਵੀਰ।
ਬਿਲਕੁਲ ਬਚਾਓ।
ਠੀਕ ਆ ਜੀ। ਲਓ ਵੀ ਸਿਰਫ ਪੈਂਤੀ ਹਜ਼ਾਰ ਦੀ ਆ, ਬਾਕੀ ਸੰਪਰਕ ਕਰਿਓ ਮੇਰਾ ਭਰਾ, ਠੀਕ ਆ ਜੀ। ਲਓ ਵੀ ਅੱਗੇ ਨੈਕਸਟ ਆਪਾਂ ਦੋਸਤੋ ਅਗਲੇ ਪਾਸੇ ਮੱਝ ਤੁਹਾਨੂੰ ਦਿਖਾ ਦਿੰਦੇ ਆ। ਉੱਚੇ ਬੱਚੇ ਦੇ ਵਿੱਚ ਆ, ਇਹ ਵੀ ਵਿਕਾਊ ਆ। ਤੇ ਵੀਰ ਨਿਸ਼ਾਨ ਇਹਦਾ ਕੀ ਵੇਰਵਾ ਇਸ ਮੈਂ ਦਾ, ਕਦੋਂ ਕੁ ਦੀ ਸੂਈ ਆ?
ਇਹਨੂੰ ਸੂਈ ਨੂੰ ਕੋਈ ਸਾਢੇ ਚਾਰ ਪੰਜ ਮਹੀਨੇ ਹੋ ਗਏ ਆ, ਮਗਰ ਇਹਦੇ ਕੱਟੀ ਆ।
ਹਾਂਜੀ, ਮਗਰ ਕੱਟੀ ਆ, ਸਾਢੇ ਚੌ ਪੰਜਾਂ ਮਹੀਨਿਆਂ ਦੀ ਸੂਈ ਆ।
ਹਾਂਜੀ ਤੇ ਹਾਂ ਸਾਢੇ ਚੌ ਪੰਜਾਂ ਮਹੀਨਿਆਂ ਦੀ ਸੂਈ ਆ, ਮਗਰ ਇਹਦੇ ਕੱਟੀ ਆ ਤੇ ਦੁੱਧ ਦੇ ਵੇਲੇ ਕੋਈ ਹੈਗਾ ਸਾਢੇ ਚਾਰ ਲੀਟਰ ਹੋਣਾ ਇਸ ਟਾਈਮ।
ਠੀਕ ਆ ਜੀ, ਸਾਢੇ ਚਾਰ ਤੇ ਮਿਲਦੀ ਅੱਠ ਪੈਰੀ ਇੱਕ ਇੱਕ ਦੋਵੇਂ ਟਾਈਮ।
ਹਾਂਜੀ ਮਿਲਦੀ ਇੱਕ ਪੈਰ ਆ, ਜਦੋਂ ਜਿੱਦਣ ਦੀ ਇਹਨੂੰ ਟੀਕਾ ਭਰਾਇਆ ਨਾ, ਕੋਈ ਆ ਹੁਣ ਟੀਕੇ ਭਰਾਏ ਨੂੰ ਕੋਈ ਚਾਲੀ ਦਿਨ ਹੋ ਗਏ ਆ, ਅਜੇ ਅਸੀਂ ਚੈੱਕ ਨਹੀਂ ਕਰਾਈ ਉਦਾਂ।
ਹਾਂ, ਚਾਲੀ ਕੁ ਦਿਨ ਹੋ ਗਏ। ਹਾਂ
ਤੇ ਇਹ ਅਜੇ ਮਤਲਬ ਆਪਾਂ ਰੇਟ ਇਹਦੇ ਖਾਲੀਆਂ ਵਾਲੇ ਪਾਉਣਾ ਅਜੇ ਆਪਾਂ ਇਹਨੂੰ ਕੋਈ।
ਠੀਕ ਆ ਵੀ ਖਾਲੀ ਦਾ ਰੇਟ, ਠੀਕ ਆ ਜੀ, ਖਾਲੀ ਮੰਨ ਕੇ ਵੀ ਖਰੀਦੇ ਤੇ ਵੀਰਾਂ ਦਾ ਵੀ ਖਾਲੀ ਆਪਾਂ ਕਹਿ ਕੇ ਦੇਣੀ ਕਿਸੇ ਭਰਾ ਨੂੰ, ਨਿਕਲ ਆਉਂਦੀ ਆ ਗਾਂ ਕਰਮਾ ਤੁਹਾਡੀ ਕਿਸਮਤ ਆ, ਠੀਕ ਆ।
ਹਾਂਜੀ
ਇਸ ਵਕਤ ਦੇ ਥੱਲੇ ਦੁੱਧ ਸਾਢੇ ਕੁ ਚਾਰ ਕਿਲੋ ਹੈਗਾ, ਇੱਕ ਟਾਈਮ ਮਿਲਦੀ ਆ, ਠੀਕ ਆ ਜੀ।
ਹਾਂਜੀ ਇੱਕ ਟਾਈਮ ਨਹੀਂ ਸ਼ਾਮ ਨੂੰ ਹੀ ਚਾਹੁੰਦੇ ਆ।
ਮਾਰਨਿੰਗ ਸਵੇਰ ਜਦੋਂ ਮਰਜ਼ੀ, ਰਾਤ ਨੂੰ ਕਿ ਨਹੀਂ, ਸ਼ਾਮੀ ਸੌ ਜਾਂਦੇ ਆ ਤੇ ਮਿਲ ਪੈਂਦੀ ਹੈ ਭਾੜੇ ਭੂੜੇ ਤੇ ਫਿਰ ਕੇ ਕੋਈ ਟੀਕਾ ਟੂਕਾ ਲਾ ਲੈਂਦੇ
ਹਾਂਜੀ ਸਵੇਰ ਫਿਰ ਬੱਚੇ ਬੱਚੇ ਤੋਰਨੇ ਤਾਂ ਫਿਰ ਮਾਈਆਂ ਚੋਂਦੇ ਆ। ਨਹੀਂ ਨਹੀਂ ਬਸ ਕੱਟੀ ਛੱਡ ਦੇ, ਕੋਈ ਲੋੜ ਨਹੀਂ ਕਿਸੇ ਚੀਜ਼ ਦੀ, ਬੱਚਾ ਹੈਗਾ।
ਆ। ਬੱਚਾ ਹੈਗਾ ਇਹਦਾ ਨਾਲ, ਠੀਕ ਆ ਜੀ, ਬੱਚਾ ਉਹਦਾ ਹੈਗਾ, ਠੀਕ ਆ ਜੀ, ਮਗਰ ਕੱਟੀ ਆ, ਕੱਟੀ ਤੇ ਦੋਵੇਂ ਟਾਈਮ ਮਿਲਦੀ ਆ।
ਹਾਂ
ਖੋਲ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਹਾਈਟ ਮੀਡੀਅਮ ਦੇ ਵਿੱਚ ਬਿਲਕੁਲ ਪਤਲਾ ਪਿੰਡਾ, ਸਾਢੇ ਚਾਰ ਕਿਲੋ ਇਹਦੇ ਥੱਲੇ ਇਸ ਵਕਤ ਦੁੱਧ ਆ। ਤੇ ਸ਼ਾਮ ਨੂੰ ਜਿਹੜੀ ਚਵਾਈ ਹੁੰਦੀ ਆ, ਕੱਟੀ ਤੁਹਾਨੂੰ ਦਿਖਾ ਦਿੰਦੇ ਆ। ਕੱਟੀ ਚਾਰ ਸਾਢੇ ਚੌਂ ਦੀ, ਕੋਈ ਪੰਜਾਂ ਦੀ, ਕੋਈ ਸਾਢੇ ਪੰਜਾਂ ਦੀ, ਆਪਦੀ ਸਮਝ ਵੇਖ ਲਿਓ। ਤੁਹਾਨੂੰ ਬੱਚਾ ਦਿਖਾ ਦਾਂਗੇ, ਬਾਹਰ ਹੀ ਬੱਚਾ ਆਪਾਂ ਨਾਲ ਦੀ ਨਾਲ ਤੋੜ ਕੇ ਦਿਖਾਵਾਂਗੇ। ਤੇ ਚਵਾਈ ਇਹਦੀ ਵੈਸੇ ਥਣਾਂ ਤੋਂ ਦੀ ਕੋਈ ਰੁਕਾਵਟ ਤਾਂ ਨਹੀਂ ਕਿਸੇ ਪਾਸੇ ਵੇਖਣ ਤੇ?
ਨਹੀਂ ਥਾਂ ਬਿਲਕੁਲ ਸਾਫ ਆ।
ਠੀਕ ਹੈ ਜੀ। ਸੋ ਚੋਣ ਦੀ ਚਵਾ ਦੀ ਬਿਲਕੁਲ ਚੰਗੀ ਆ, ਕੋਈ ਦੋਸਤੋ ਉੱਨੀ ਕੀ ਨਹੀਂ, ਕੋਈ ਮੁਸ਼ਕਲ ਨਹੀਂ ਜੀ। ਬਾਹਰ ਕੱਟੀ ਵੀ ਬੰਨੀ ਜਾਂਦੀ, ਕੱਟੀ ਵੀ ਤੁਹਾਨੂੰ ਦਿਖਾ ਦਿੰਨੇ ਆ। ਹਾਂ, ਇੱਥੇ ਡੱਕ ਲਿਓ ਜੀ ਬਾਬਾ ਜੀ, ਕੱਟੀ ਦੇ ਉੱਤੇ ਡੱਕ ਲਿਓ ਜੀ। ਇਹ ਕੱਟੀ ਵਿਖਾ ਦਿਓ ਜਸ਼ਨ, ਚੰਗੀ ਤਰ੍ਹਾਂ ਕਵਰ ਕਰ ਦਿਓ। ਇਹ ਕੱਟੀ ਆ ਮਗਰ ਇਹਦੇ ਤੇ ਬਣੀ ਸੌਰੀ ਜ਼ਰੂਰ ਆ। ਚਾਲੀ ਕੁ ਦਿਨ ਦਾ ਵੇਰਵਾ ਵੀਰ ਨੇ ਪਾ ਹੀ ਦਿੱਤਾ ਵੀਡੀਓ ਦੇ ਵਿੱਚ। ਨਿਕਲ ਆਉਂਦੀ ਆ ਤੁਹਾਡਾ ਗਾਂ ਲੱਕ ਆਹ ਫੇਸ ਕੁਆਲਿਟੀ ਆ, ਗੋਲ ਸਿੰਗ ਆ, ਸੂਬਿਆਂ ਦੇ ਵਿੱਚ ਹੋਊਗੀ ਤੀਜਾ ਗਾ ਤੀਜਾ ਸੂਗਾ, ਜੇ ਗਾਂ ਨਿੱਤਰ ਆਉਂਦੀ ਨਿਕਲ ਆਉਂਦੀ ਚੌਥਾ ਸੂਆ।
ਤੀਜਾ ਸੂਆ ਹੈ। ਹਾਂਜੀ ਹਾਂ ਉਹ ਚੌਥਾ ਸੂਆ ਫਿਰ।
ਠੀਕ ਆ, ਥੋੜੇ ਪੁੱਤ ਵਿਖਾ ਦੀ, ਥਣ ਕਬਹਿਣੀ ਵਾਲੇ ਪਾਸੇ ਵੀ ਦਿਖਾ ਦਿਓ ਇੱਥੋਂ, ਕੋਈ ਨਹੀਂ ਮਾੜਾ ਦੂਰੋਂ ਦਿਖਾ ਦਿਓ ਜੀ, ਡਰੇ ਨਾ ਪਸ਼ੂ। ਆਹ ਦੇਖੋ, ਠੀਕ ਆ। ਸੋ ਕੱਟੀ ਚੰਗੀ ਆ ਮਗਰ, ਠੀਕ ਆ ਜੀ। ਦੋ ਬਿਲਕੁਲ ਇੱਕ ਟਾਈਮ ਜਿਹੜੀ ਆ ਕੱਟੀ ਤੇ ਮਿਲਦੀ ਆ। ਤੇ ਇਹਦਾ ਸੱਜਰ ਦਾ ਦੁੱਧ ਫਿਰ ਕਿੰਨਾ ਸੀਗਾ ਜੀ ਆਪਣੇ?
ਸੱਜਰ ਇਹਦੇ ਨਾਲ ਆਪਾਂ ਗਿਆਰਾਂ ਲੀਟਰ ਤੋਂ ਚੋਇਆ ਵਾ, ਲੀਟਰਾਂ ਵਾਲਾ ਜਿਹੜਾ ਨਾਪ ਨਾਪ ਕੇ।
ਦਸੋਂ ਬਾਹਰ ਦਸ ਗਿਆਰਾਂ ਗਿਆਰਾਂ ਕਿ ਚੋਂਦੇ ਰਹੇ ਹੋ।
ਹਾਂਜੀ
ਠੀਕ ਆ ਜੀ। ਲਓ ਵੀ ਕੋਈ ਸਾਢੇ ਪੰਜ ਮੰਨ ਲਿਓ, ਕੋਈ ਪੰਜ ਮੰਨ ਲਿਓ। ਬੱਚਾ ਤੁਹਾਨੂੰ ਦਿਖਾ ਦਿੱਤਾ, ਮਗਰ ਕੱਟੀ ਇਸੇ ਤਰ੍ਹਾਂ ਮਿਲ ਜਾਣੀ ਆ। ਮਿਲਣਾ ਇਹਨੇ ਦੋਵੇਂ ਟਾਈਮ ਕਰਮ ਵਾਲੀ ਨੇ ਕੱਟੀ, ਇੱਕ ਸੌਰੀ ਇੱਕ ਟਾਈਮ ਕੱਟੀ ਤੇ ਹੀ ਆ।
ਦਿਖਾਈ, ਆਹ ਦਿਖਾ ਦਿਓ, ਆਹ ਦਿਖਾ ਦਿਓ, ਆਹ ਦਿਖਾ ਦਿਓ। ਤੇ ਚੁਆਈ ਇਹਦੀ ਫਿਰ ਮਤਲਬ ਹਜੇ ਸ਼ਾਮ ਨੂੰ ਹੀ ਹੋਣੀ ਫਿਰ, ਜਦੋਂ ਇੱਕ ਟਾਈਮ ਹੀ ਆਪਾਂ ਚੋਂਦੇ ਆ ਨਾ।
ਸ਼ਾਮ ਨੂੰ। ਹਾਂਜੀ, ਇੱਕ ਟਾਈਮ।
ਬਿਲਕੁਲ। ਬਾਕੀ ਵਜਨ ਲੋਡ ਪੂਰਾ, ਠੀਕ ਹੈ ਜੀ, ਵਜਨ ਲੋਡ ਪੂਰਾ, ਹਾਈਟ ਮੀਡੀਅਮ ਦੇ ਵਿੱਚ ਆ, ਵਜਨ ਵਜਨ ਪੂਰਾ ਕਰਮ ਵਾਲੀ ਦਾ। ਤੇ ਇਹਦਾ ਵੀਰ ਨਿਸ਼ਾਨ ਕੀ ਮੁੱਲ, ਕੀ ਡਿਮਾਂਡ ਰੱਖੀ ਆ, ਦੇ ਦਾਂਗੇ ਕਿੰਨੇ ਦੀ ਅੱਜ ਇਸੇ ਤਰ੍ਹਾਂ?
ਡਿਮਾਂਡ ਇਹਦੀ ਹੈਗੀ ਆ ਸੰਤਾਲੀ ਹਜ਼ਾਰ ਤੇ ਚੁਤਾਲੀ ਹਜ਼ਾਰ ਚੋਂ ਛੋਟੇ ਆਪਾਂ ਕਰ ਦਾਂਗੇ।
ਹਾਂਜੀ, ਚੁਤਾਲੀ ਹਜ਼ਾਰ ਚੋਂ
ਹਾਂਜੀ,
ਦੇ ਦਈਏ ਜਾਇਜ਼ ਕਰਕੇ, ਕਿਉਂ ਇੱਕ ਤਾਂ ਤੁਰ ਕਿਸਮਤ ਪੁੜੀ ਵਾਲੀ ਗੱਲ ਹੀ ਨਿਕਲ ਆਵੇ ਤੇ ਕਰਮਾਂ ਵਾਲੀ, ਠੀਕ ਆ ਜੀ, ਢਾ ਦਈਏ ਕਰਕੇ ਮਾਨਤਾਨ ਦੇ ਦਿਓ ਬਤਾਲੀ ਹਜ਼ਾਰ ਦੀ।
ਦੇ ਦਾਂਗੇ ਬਤਾਲੀ ਹਜ਼ਾਰ ਦੀ। ਹਾਂਜੀ
ਲਓ ਵੀ ਬਤਾਲੀ ਹਜ਼ਾਰ ਦੀ ਇਹ ਮੱਝ ਮਿਲ ਜੂਗੀ। ਟੀਕਾ ਏ ਆਈ ਹੋਈ ਆ, ਨਿਕਲ ਆਉਂਦੀ ਹੈ ਮੇਰੇ ਭਰਾਵੋ, ਤੇ ਬਤਾਲੀ ਹਜ਼ਾਰ ਚ ਤੁਹਾਡੀ ਕਿਸਮਤ ਆ। ਹੋਰ ਮਹੀਨੇ ਨੂੰ ਇਹਨੇ ਚੈੱਕ ਹੋ ਜਾਣਾ ਕਰਮਾਂ ਵਾਲੀ ਨੇ।
ਹਾਂਜੀ
ਤਕਰੀਬਨ ਚਾਲੀ ਦਿਨ ਹੋ ਗਏ ਆ ਤੇ ਵੀਹ ਦਿਨਾਂ ਨੂੰ ਸੱਠ ਦਿਨਾਂ ਤੱਕ ਜਾਂ ਕਲੋ ਘੱਟੋ ਘੱਟ ਵੀ ਕਹੋ ਵੀ ਸੱਤਰਾਂ ਪਝੱਤਰਾਂ ਦਿਨਾਂ ਦੀ ਕੋਈ ਢਾਈ ਮਹੀਨੇ ਦੀ ਤੁਸੀਂ ਤੁਸੀਂ ਚੈੱਕ ਕਰਾ ਸਕਦੇ ਜੀ। ਸੋ ਇਹ ਮੱਝ ਤੁਹਾਨੂੰ ਆਪਾਂ ਦਿਖਾਉਣੀ ਸੀਗੀ ਸਿਰਫ ਬਤਾਲੀ ਹਜ਼ਾਰ ਦੇ ਵਿੱਚ ਆ। ਮਗਰ ਕੱਟੀ ਵੀ ਜ਼ਿਆਦਾ ਨਹੀਂ ਤੇ ਕੋਈ ਪੰਜ ਚਾਰ ਹਜ਼ਾਰ ਦੀ, ਪੰਜ ਛੇ ਹਜ਼ਾਰ ਦੀ ਮਗਰ ਕੱਟੀ ਆ ਓਡੀ, ਠੀਕ ਆ ਜੀ। ਤੇ ਇੱਕ ਇੱਧਰ ਬੈਕ ਸਾਈਡ ਤੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਇੱਕ ਵੀਰੋ ਨੇ ਕੱਟੀ ਸੇਲ ਕਰਦੇ ਆ, ਨੀਲੀ ਦੇ ਅੰਗ ਪੱਖ ਦੇ ਵਿੱਚ ਕੱਟੀ ਆ, ਬਹੁਤ ਖੂਬਸੂਰਤ, ਮੇਰੇ ਭਰਾ ਬੜੀ ਡਿਮਾਂਡ ਕਰਦੇ ਰਹਿੰਦੇ ਆ। ਚਲੋ ਐਨੀਮਲ ਜਦੋਂ ਵੀ ਨਿਕਲਦਾ ਤੇ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਦੇਣਾ ਹੁੰਦਾ। ਇੱਧਰ ਦਿਖਾ ਦਿਓ, ਬੱਲਾ ਮੱਥਾ, ਬਿੱਲੀ ਮਣਕੀ ਅੱਖ, ਸਿੰਗ ਬਿਲਕੁਲ ਛੋਟਾ, ਜਿਵੇਂ ਡਾਈ ਨਾਲ ਮੋੜਿਆ ਹੋਵੇ। ਕਿਉਂ ਵੀਰ ਨਿਸ਼ਾਨ ਐਂ ਕਰਕੇ ਮੋੜਿਆ ਹੋਵੇ ਡਾਈ ਦੇ ਨਾਲ।
ਹਾਂਜੀ।
ਤੇ ਇਹਦਾ ਵੀ ਕੀ ਵੇਰਵਾ, ਜਿਵੇਂ ਚਾਰੇ ਪੈਰ ਚਾਰੇ ਖੁਰ ਧੁੱਪੇ ਆ, ਗੱਲਾਂ ਵੀਰ ਕਈ ਕਰਦੇ ਹੁੰਦੇ ਵੀ ਅਗਲੇ ਪੈਰ ਵੀ ਦਿਖਾ ਦਿਓ ਜੇ ਧੁੱਪੇ ਆ, ਤੇ ਮਗਰਲੀਆਂ ਲੱਤਾਂ ਵੀ ਧੋਤੀਆਂ ਨੇ, ਕੋਈ ਗਿੱਠ ਗਿੱਠ ਸਵਾ ਸਵਾ ਗਿੱਠ। ਤੇ ਇਹ ਕੱਟੀ ਦੀ ਉਮਰ ਕਿੰਨੀ ਹੈ ਵੀਰ?
ਇਹ ਆ ਬਾਹਰ ਜੀ ਵੀਰ ਤੋਂ ਲਈ ਸੀ,
ਇਹ ਸੰਧੂ ਸਾਹਿਬ, ਇਹਦੀ ਮਾਂ ਥੱਲੇ ਦੁੱਧ ਵੀ ਘੱਟੋ ਘੱਟ ਸਤਾਰਾਂ ਅਠਾਰਾਂ ਲੀਟਰ ਆ।
ਅੱਛਾ ਜੀ, ਅੱਛਾ ਜੀ, ਆ ਜਾਓ ਸਾਹਮਣੇ ਹਰਜੀਤ।
ਇਹਦੀ ਜਿਹੜੀ ਮਾਦਰ ਆ ਨਾ, ਉਹਦੇ ਥੱਲੇ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਰਿਹਾ।
ਹਾਂ ਠੀਕ ਆ, ਹਾਂ
ਠੀਕ ਹੈ ਜੀ। ਆਪਣੇ ਕੋਲ ਹੀ ਆਪਾਂ ਮੱਝ ਵੱਖਰੀ ਸੇਲ ਕੀਤੀ ਸੀ, ਕੱਟੀ ਵੀਰ ਨੂੰ ਦਿੱਤੀ ਸੀ, ਤੇ ਕੱਟੀ ਵੀਰ ਨੇ ਬੜੇ ਸ਼ੌਂਕ ਨਾਲ ਪਾਲੀ ਆ, ਤੇ ਕੱਟੀ ਦੇ ਸਿੰਗ ਸਿੰਗ ਵੇਖੋ ਕਿੱਧਰ ਨੂੰ ਗਈ ਆ, ਐਂ ਹੀ ਹੋ ਚੱਲੀ ਆ।
ਹਾਂ ਹਾਂ ਹੂੰ ਤੇ ਖੁੱਤੀ ਖੁੱਤੀ ਚ ਲੱਗੂ ਸਿੰਘ ਹਨਾ।
ਠੀਕ ਆ। ਹਾਂ, ਤੇ ਇੱਕ ਬਾਕੀ ਬਰੀਡ ਵਗੈਰਾ ਬਹੁਤ ਜ਼ਿਆਦਾ ਵਧੀਆ ਵਾ, ਕੋਈ ਬਿਲਕੁਲ ਜਾਇਜ਼ ਮਾਰ ਕੇ, ਕੋਈ ਉਹ ਓਵਰ ਵਾਈਟਨੈਸ ਨਹੀਂ ਹੈਗੀ ਇਹਦੀ ਬਿਲਕੁਲ ਵੀ ਕਿਸੇ ਤਰ੍ਹਾਂ ਵੀ।
ਹੂੰ ਹੂੰ ਨਹੀਂ, ਬਹੁਤ ਵਧੀਆ ਜਾਇਜ਼ ਮਾਰਕਿੰਗ ਆ।
ਹਾਂਜੀ, ਇਹਦਾ ਇਹਦੀ ਉਮਰ ਐ ਵੇਲੇ ਡੇਢ ਸਾਲ ਹੋ ਗਈ ਹੈ ਜੀ।
ਡੇਢ ਸਾਲ ਆ।
ਹਾਂ
ਲਓ ਜੀ, ਡੇਢ ਸਾਲ ਉਮਰ ਆ, ਤਕਰੀਬਨ ਕੋਈ ਅਠਾਰਾਂ ਕੁ ਮਹੀਨੇ ਦੀ ਉਮਰ ਆ ਕੱਟੀ ਦੀ। ਬਾਕੀ ਮੇਰੇ ਭਰਾ ਵੇਖ ਲੈਣ, ਕੱਟੀ ਦੀ ਲੈਂਥ ਨੂੰ ਤੁਸੀਂ ਚੈੱਕ ਕਰ ਲਓ, ਲੰਬਾਈ ਬਹੁਤ ਆ। ਬਾਕੀ ਮੈਂ ਤੁਹਾਨੂੰ ਇੱਧਰਲੇ ਪਾਸਿਓਂ ਵਿਖਾਉਣਾ ਇੱਕ ਵਾਰੀ। ਆਹ ਵੇਖੋ ਮਾੜਾ ਜਿਹਾ ਥਣ ਤੁਹਾਨੂੰ ਵਿਖਾ ਦਈਏ, ਝੋਲੀ ਦਾ ਮੇਨ ਪਤਾ ਲੱਗ ਜੂ ਤੁਹਾਨੂੰ। ਆਹ ਦੇਖੋ, ਆਹ ਦੇਖੋ, ਕਰੋ ਚੈੱਕ, ਆਹ ਦੇਖੋ।
ਤੁਹਾਨੂੰ ਬਹੁਤ ਸੋਹਣਾ ਲੱਗਾ।
ਸੋ ਬਹੁਤ ਵਧੀਆ ਹੈ, ਥਣ ਚਾਰੇ ਆ, ਬਾਕੀ ਕੋਈ ਫੋੜ ਛਾਂਗ ਨਹੀਂ ਨਜ਼ਰ ਆ ਰਹੀ ਆਪਾਂ ਨੂੰ, ਠੀਕ ਆ ਜੀ। ਵਿੱਚ ਹੋਵੇ ਤਾਂ ਤੁਹਾਨੂੰ ਦੱਸ ਸਕਦੇ ਆ। ਤੇ ਇਹ ਵੀਰ ਨਿਸ਼ਾਨ ਕੀ ਮੁੱਲ ਕੀ ਡਿਮਾਂਡ ਰਹੂਗੀ ਤੇ ਦੇ ਦਾਂਗੇ ਕਿੰਨੇ ਦੀ?
ਸੰਧੂ ਸਾਹਿਬ, ਇਹ ਮੱਝ ਦੇ ਮੁੱਲ ਦੀ ਦੇਣੀ ਆ।
ਆਹ
ਇਹ ਬਤਾਲੀ ਹਜ਼ਾਰ ਹੀ ਭਾਈ ਮੁੱਲ ਕਰਾ ਲਈਏ, ਚਾਲੀ ਹਜ਼ਾਰ ਤੋਂ ਛੋਟ ਛਪਾਈ ਕਰਨਾ ਵਿਕੂ ਤੇ ਵੇਚਾਂਗੇ, ਨਹੀਂ ਤੇ ਕਰਮ ਵਾਲੀ ਨੇ ਜਿੱਦਾਂ ਦੀ ਬਰੀਡ ਹੈ, ਕਿਉਂਕਿ ਐਦਾਂ ਆਪਾਂ ਕਹਿਣ ਦੀਆਂ ਗੱਲਾਂ ਹੀ ਕਿਸੇ ਨੂੰ ਕਹੀ ਜਾਣਾ, ਪਰ ਮੈਨੂੰ ਪਤਾ ਹੈ ਕਿਹੜੀ ਮੱਝ ਦੀ ਤੇ ਕਿਹੜੇ ਹਿਸਾਬ ਦੀ ਆ।
ਹਾਂ ਮਤਲਬ ਮਾਂ ਦਾ ਸਤਾਰਾਂ ਕਿਲੋ।
ਸਤਾਰਾਂ ਦਾ ਪਲੱਸ ਪਲੱਸ ਸੰਧੂ ਸਾਹਿਬ ਚੱਲੀ ਆ। ਹਾਂਜੀ
ਤੇ ਇਹ ਦੋਸਤੋ ਚੰਗੀ ਮੈਂ ਦਿੱਤੀ ਆ। ਚਲੋ ਜਿੱਦਾਂ ਵੀ ਵੀਰ ਹਰਜੀਤ ਦੱਸ ਰਿਹਾ ਸਤਾਰਾਂ ਕਿਲੋ ਵਾਲੀ ਇਹਦੀ ਮਦਰ ਆ। ਬਾਕੀ ਕੱਟੀ ਤੁਸੀਂ ਵੇਖ ਸਕਦੇ ਜੇ, ਕਰੈਕਟਰ ਵੇਖ ਸਕਦੇ ਜੇ, ਮਾਰਕਿੰਗ ਵੇਖ ਸਕਦੇ ਜੇ, ਤੇ ਚਾਲੀ ਹਜ਼ਾਰ ਦੀ ਹਰਜੀਤਾਂ ਦਾ ਵੀ ਦੇਣੀ ਆ।
ਅੱਗੋਂ ਦੁੱਧ ਰਿਕਾਰਡ ਵਾਲੀਆਂ ਛੈਂ ਸਾਰੇ ਭਰਾਵਾਂ ਨੂੰ ਪਤਾ ਵੀ ਪੈਸਾ ਭਰ ਕੇ ਖਰੀਦੀਆਂ ਜਾਂਦੀਆਂ ਨੇ। ਵਾਕਈ ਇੰਨੇ ਦੁੱਧ ਵਾਲੀ ਹੈਗੀ ਆ ਤੇ ਚਲੋ ਹੱਕ ਵੀ ਰੱਖਦੀ ਆ, ਠੀਕ ਆ ਜੀ। ਕੋਈ ਦਿੰਦਾ ਨਹੀਂ ਵੈਸੇ, ਵਾ ਕਹਿ ਦਿੰਦੇ ਨਾ ਵੀ ਜਿਵੇਂ ਸਿਆਣੇ ਵੀ ਵਾਲ ਪੁੱਟ ਕੇ ਨਹੀਂ ਦਿੰਦਾ ਭਾਈ ਉਹ ਫਲਾਨਾ ਬੰਦਾ, ਤੇ ਵਾਲ ਪੁੱਟ ਕੇ ਨਹੀਂ ਦਿੱਤੀ ਜਾਂਦੀ ਚੀਜ਼।
ਹਾਂ ਬਸ ਬਸ।
ਚਲੋ ਕੋਈ ਹੁੰਦਾ ਵੀ ਆਪਾਂ ਵਪਾਰ ਲੈਣ ਦਾ ਕੰਮ ਕਾਰ ਸ਼ੁਰੂ ਕਰਨਾ ਤੇ ਚਲੋ ਵੇਚ ਲਈਏ, ਵੱਟ ਲਈਏ ਚਾਰ ਪੈਸੇ, ਠੀਕ ਆ। ਤੇ ਚਾਲੀ ਹਜ਼ਾਰ ਦੀ ਇੱਧਰ ਵੱਛੀ ਇੱਕ ਬਾਬਾ ਜੀ ਆਪਣੇ ਕੋਲ ਆ ਖੜੀ ਆ। ਤੇ ਪਹਿਲੇ ਨੰਬਰ ਤੇ ਆਪਾਂ ਜਿਹੜੀ ਵੈਰ ਦਾ ਥਣ ਘੱਟ ਆ ਮਗਰਲਾ ਉਹਦੀ।
ਉਹਦੀ ਇਹ ਉਹਦੀ ਇਹ ਵੱਛੀ ਆ
ਇਹਦੀ ਆ।
ਹਾਂਜੀ,
ਤੇ ਆਪਣੀ ਉਹ ਵੈੜ ਸੂਪੀ ਆ ਸਾਲ ਦੇ ਅੰਦਰ ਅੰਦਰ ਹੀ।
ਠੀਕ ਆ ਜੀ,
ਇਹ ਵੱਛੀ ਆਪਣੇ ਸਾਲ ਦੇ ਅੰਦਰ ਆ।
ਠੀਕ ਆ ਜੀ।
ਹਾਂਜੀ
ਵੀ ਸਾਲ ਦੇ ਅੰਦਰ ਵਾਰੀ ਆ, ਵੀ ਹਰ ਵਾਰ ਆਈ ਆ, ਵੀ ਸੂ ਵੀ ਪਈ ਉਹ ਅੱਠ ਨੌਵੀਂ ਮਹੀਨੇ ਫੇਰ ਜਿਵੇਂ ਤਿੰਨਾਂ ਕੁ ਦਿਨਾਂ ਦੀ ਸੂਈ ਆ, ਮਤਲਬ ਕਿ ਮਗਰਲੇ ਸਾਲ ਦੀ ਇਹ ਵੱਛੀ ਆ ਮਗਰਲੇ ਸੂਬੇ ਦੀ।
ਹਾਂ, ਸੂਪੀ ਆ। ਹਾਂ ਹਾਂ, ਤਿੰਨ ਦਿਨ ਸੂਈ ਆ। ਹਾਂਜੀ, ਐ ਬਿਲਕੁਲ ਠੰਡੀ ਆ।
ਤੇ ਇਹਦਾ ਕੀ ਮੁੱਲ ਰਹੂਗਾ ਵੱਛੀ ਦਾ?
ਮੁੱਲ ਦਾ ਹਾਂ ਨਾ ਹੀ ਚਾਰ ਹਜ਼ਾਰ।
ਇਹ ਦੁੱਧ ਚੰਗਾਈ, ਦੁੱਧ ਚੰਗਾਈ।
ਚਾਰ ਹਜ਼ਾਰ,
ਦੋ ਚੰਗੇ ਬਸ।
ਚਾਰ ਹਜ਼ਾਰ ਤੇ ਚਾਲੀ ਚੁਤਾਲੀ ਹਜ਼ਾਰ। ਬਾਕੀ ਜੋੜੀ ਕੋਈ ਭਰਾ ਇਕੱਠੀ ਪਾ ਲੇ, ਕਿਸੇ ਨੇ ਦੂਰੋਂ ਨੇੜੇ ਆਉਣਾ ਨਾ ਤੇ ਇਹਦੇ ਇਕੱਲੀ ਕਰਕੇ ਕਿਸੇ ਨੇ ਆਉਣਾ,
ਹਾਂਜੀ, ਮਾਰ ਕਰ। ਹਾਂ
ਹਾਂਜੀ
ਅਗਲੇ ਨੂੰ ਆਉਣਾ ਵੀ ਜਾਂ ਤਾਂ ਇਹਦੇ ਨਾਲ ਪਾ ਲਈਏ ਤੇ ਜਾਂ ਫਿਰ ਉਸੇ ਵਹਿੜ ਦੇ ਨਾਲ ਹੀ ਕਿਤੇ ਨਾ ਕਿਤੇ ਭੰਨ ਕੱਟ ਕਰਦੇ।
ਹਾਂ, ਜਿਤਨਾ ਇਹ ਪੈ ਗਈ ਬਾਬਾ ਜੀ, ਜੇ ਜੋੜੀ ਖੜਦਾ ਕੋਈ ਮਾਨਤਾਨ ਕਰ ਦਾਂਗੇ।
ਆ ਜਿਹੜੀ ਆਪਾਂ ਵਹਿੜ ਪਾਈ ਆ ਮਗਰਲੇ ਥਾਂ ਦੀ ਕੱਟ ਕਿੰਨੇ ਰੇਟ ਦੀ ਪਾਈ ਉਹ? ਯੈਸ ਨੋ। ਅਠੱਤੀ ਦੀ ਕਿੰਨੇ ਦੀ ਕੀਤੀ ਆ?
ਹਾਂਜੀ ਹਾਂਜੀ, ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਦੀ। ਯੈਸ ਨੋ।
ਹਾਂਜੀ,
ਹਾਂਜੀ ਹਾਂਜੀ,
ਅਠੱਤੀ ਹਜ਼ਾਰ ਦੀ ਉਹ, ਤੇ ਇਹ ਬਣ ਗਿਆ ਬਤਾਲੀ ਹਜ਼ਾਰ ਰੁਪਈਆ, ਬਤਾਲੀ ਹਜ਼ਾਰ ਬਣ ਗਿਆ।
ਬਤਾਲੀ ਹਜ਼ਾਰ ਰੁਪਏ ਜੋੜੀ ਸੰਧੂ ਸਾਹਿਬ, ਜੋੜੀ ਚਾਲੀ ਹਜ਼ਾਰ ਹੀ ਦੇਣੀ ਆ।
ਵੀ ਨਾਲ ਇਹ ਵੱਛੀ ਵੀ ਦਿੱਤੀ ਜਾਵੇ, ਨਾਲ ਪਹਿਲੇ ਨੰਬਰ ਤੇ ਵੈੜ ਦਿਖਾਈਏ ਜਿੰਦਾ ਮਗਰਲਾ ਥਣ ਘੱਟ ਆ ਤੇ ਨੌ ਦਸ ਕਿਲੋ ਬੋਲਾ ਉਹਦੇ ਥੱਲੇ।
ਚਾਲੀ ਹਜ਼ਾਰ ਦੀ ਜੋੜੀ ਜਾਊਗੀ।
ਇਹ ਮਗਰਲੇ ਸੂਬੇ ਦੀ ਵੱਛੀ ਵੀ ਲੈ ਜਾਓ ਮੇਰਾ ਭਰਾ ਚਾਲੀ ਹਜ਼ਾਰ ਦੇ ਵਿੱਚ, ਨਾਲੇ ਮਗਰਲੇ ਸੂਬੇ ਦੀ ਵੱਛੀ ਲੈ ਜਾਓ, ਅਗਲੇ ਸੂਬੇ ਦੀ ਵੱਛੀ ਦੇਤੀ ਆ, ਨਾਲੇ ਬਿਲਕੁਲ ਬੋਲਾ ਪੀਓ, ਨਾਲੇ ਕਰਮ ਵਾਲੀ ਗਾਂ ਤਿਆਰ ਕਰ ਲਿਆ ਜੀ।
ਤਿੰਨ ਹੋ ਗਈਆਂ।
ਤਿੰਨ ਹੋ ਗਈਆਂ।
ਹਾਂ,
ਤੇ ਇਹ ਗੱਲਬਾਤ ਸੀ ਦੋਸਤੋ, ਇਹ ਵੀਰ ਨਿਸ਼ਾਨ ਸਿੰਘ ਹੋਣਾ ਦੇ ਘਰੋਂ ਆਪਣੀ ਅੱਜ ਖਾਸ ਤੌਰ ਤੇ ਵਿੱਚ ਇਹ ਵਿਜ਼ਿਟ ਸੀਗੀ।
ਆ ਜਿਹੜੀ ਬਤਾਲੀ ਹਜ਼ਾਰ ਦੀ ਮੱਝ ਪਾਈ, ਉਹਦੇ ਮਗਰ ਕੱਟੀ ਵੇਖ ਲਓ ਕਿੱਦਾਂ ਦੀ ਏ। ਇਹ ਦਸ ਹਜ਼ਾਰ ਦੀ ਕੱਟੀ ਆ, ਮੱਝ ਮਗਰ ਬੱਤੀ ਹਜ਼ਾਰ ਦੀ ਪਾਈ ਦੀ ਆ।
ਹਾਂ, ਕੱਟੀ ਵੇਖ ਲਓ। ਹਾਂ ਹਾਂ, ਬਿਲਕੁਲ ਬਿਲਕੁਲ। ਲੈ ਵੀ ਚੀਜ਼ ਚੀਜ਼ ਦਾ ਫਰਕ ਆ, ਠੀਕ ਆ। ਬਾਕੀ ਮੇਰੇ ਭਰਾਵੋ ਨਾਲ ਹੀ ਕੱਟੀ ਮਿਲ ਜਾਣੀ ਆ। ਸੋ ਧੰਨਵਾਦ ਵੀਡੀਓ ਵੇਖਣ ਦੇ ਲਈ। ਤੇ ਇੱਕ ਵੀਰ ਜੀ ਆਪਣੇ ਨੰਬਰ ਜਿਹੜੇ ਸਾਂਝੇ ਕਰਦੇ ਆ ਜੀ।
ਆਪਣਾ ਨੰਬਰ ਹੈਗਾ ਤਰੇਹਠ ਪਚਾਨਵੇਂ ਇਕਾਹਠ ਇਕਿਆਸੀ ਜ਼ੀਰੋ ਅੱਠ।
ਹਾਂ, ਠੀਕ ਆ ਜੀ।
ਹਾਂਜੀ।
ਸੋ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜਿਹਨੇ ਵੀਰਾਂ ਨੇ ਵੀਡੀਓ ਵੇਖੀ ਹੈ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਪਹੁੰਚ ਸਕੇ। ਧੰਨਵਾਦ, ਮਿਲਦੇ ਆ ਕਿਸੇ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।